ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਾਲਾ ਪਹਿਲਾਂ ਮਨਮੰਦਰ ਤਨ ਵੇਸ ਕਲੰਦਰ ਕਟਹੀ ਤੀਰਥ ਨਾਮਾ ਇੱਕ ਸ਼ਬਦ ਮੇਰੇ ਪ੍ਰਾਣਨ ਬਸਤ ਹੈ ਬੰਗੜ ਜਨਮ ਨਾ ਆਵਾ ਮਨਵੇਦਿਆਲ ਮਾਨ ਬੇਦਿਆ ਦਿਆਲ ਸੇਤੀ ਮੇਰੀ ਮਾਈ ਕੌਣ ਜਾਣ ਪੀਰ ਪਰਾਈ ਹਮ ਨਹੀਂ ਚਿੰਤ ਪਰਾਈ ਰਹਾਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਾਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਕਟਹੀ ਤੀਰਥ ਨਾਮਾ ਇੱਕ ਸ਼ਬਦ ਮੇਰੇ ਪ੍ਰਾਣ ਨੂੰ ਬਸਤ ਹੈ ਬਗੜ ਜਨਮ ਨਾ ਆਵਾ ਮਨ ਬੇਦਿਆਲ ਮਨ ਬੇਦਿਆਦਿਆਲ ਸੇਤੀ ਮੇਰੀ ਮਾਈ ਕੌਣ ਜਾਣ ਪੀਰ ਪਰਾਈ ਹਮ ਨਾ ਹੀ ਚਿੰਤਾ ਪਰਾਈ ਰਹਾਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਬਾਲਾ ਪਹਿਲਾ ਮਨਮੰਦਰ ਤਨ ਵੇਸ ਕਲੰਦਰ ਕਟਹੀ ਤੀਰਥ ਨਾਮਾ ਇੱਕ ਸ਼ਬਦ ਮੇਰੇ ਪ੍ਰਾਣ ਨੂੰ ਬਸਤ ਹੈ ਬਗੜ ਜਨਮ ਨਾ ਆਵਾ ਮਾਨ ਬੇਦਿਆਲ ਮਾਨ ਬੇਦਿਆਦਿਆਲ ਸੇਤੀ ਮੇਰੀ ਮਾਈ ਕੌਣ ਜਾਣ ਪੀਰ ਪਰਾਈ ਹਮ ਨਹੀਂ ਚਿੰਤ ਪਰਾਈ ਰਹਾਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਇਗੁਰੂ ਸਾਹਿਬ ਜੀਓ ਬਿਲਾਵਲ ਮਹੱਲਾ ਪਹਿਲਾ ਮਨਮੰਦਰ ਤਨ ਵੇਸ ਕਲੰਦਰ ਕਟਹੀ ਤੀਰਥ ਨਾਮਾ ਇੱਕ ਸ਼ਬਦ ਮੇਰੇ ਪ੍ਰਾਨ ਨੂੰ ਬਸਤ ਹੈ ਬੰਗੜ ਜਨਮ ਨਾ ਆਵਾ ਮਨ ਬੇਦਿਆਲ ਮਨ ਬੇਦਿਆ ਦਿਆਲ ਸੇਤੀ ਮੇਰੀ ਮਾਈ ਕੌਣ ਜਾਣ ਪੀਰ ਪਰਾਈ ਹਮ ਨਹੀਂ ਚਿੰਤ ਪਰਾਈ ਰਹਾਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਹੱਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਕਟਹੀ ਤੀਰਥ ਨਾਮਾ ਇੱਕ ਸ਼ਬਦ ਮੇਰੇ ਪ੍ਰਾਨ ਰਬਸਤ ਹੈ ਬੰਗੜ ਜਨਮ ਨਾ ਆਵਾ ਮਨ ਬੇਦਿਆਲ ਮਨ ਬੇਦਿਆਦਿਆਲ ਸੇਤੀ ਮੇਰੀ ਮਾਈ ਕੌਣ ਜਾਣ ਪੀਰ ਪਰਾਈ ਹਮ ਨਹੀ ਚਿੰਤ ਪਰਾਈ ਰਹਾਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮੰਲਾ ਪਹਿਲਾ ਮਨਮੰਦਰ ਤਨ ਵੇਸ ਕਲੰਦਰ ਕਟਹੀ ਤੀਰਥ ਨਾਮਾ ਇਕ ਸ਼ਬਦ ਮੇਰੇ ਪ੍ਰਾਨ ਨੂੰ ਬਸਤ ਹੈ ਬੋਗੜ ਜਨਮ ਨਾ ਆਵਾ ਮਾਨ ਬੇਦਿਆਲ ਮਾਨ ਬੇਦਿਆਦਿਆਲ ਸੇਤੀ ਮੇਰੀ ਮਾਈ ਕੌਣ ਜਾਣ ਪੀਰ ਪਰਾਈ ਹਮ ਨਹੀਂ ਚਿੰਤ ਪਰਾਈ ਰਹਾਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਇਗੁਰੂ ਸਾਹਿਬ ਜੀਓ ਬਿਲਾਵਲ ਮੰਗਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਕਟਹੀ ਤੀਰਥ ਨਾਮਾ ਇੱਕ ਸ਼ਬਦ ਮੇਰੇ ਪ੍ਰਾਨ ਨੂੰ ਬਸਤ ਹੈ ਬੰਗੜ ਜਨਮ ਨਾ ਆਵਾ ਮਨ ਬੇਦਿਆਲ ਮਾਂ ਬੇਦਿਆ ਦਿਆਲ ਸੇਤੀ ਮੇਰੀ ਮਾਈ ਕੌਣ ਜਾਣ ਪੀਰ ਪਰਾਈ ਹਮ ਨਹੀਂ ਚਿੰਤ ਪਰਾਈ ਰਹਾਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਹੱਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਕਟਹੀ ਤੀਰਥ ਨਾਵਾ ਇੱਕ ਸ਼ਬਦ ਮੇਰੇ ਪ੍ਰਾਨ ਨੂੰ ਬਸਤ ਹੈ ਬੰਗੜ ਜਨਮ ਨਾ ਆਵਾ ਮਾਨ ਬੇਦਿਆਲ ਮਾਨ ਬੇਦਿਆਦਿਆਲ ਸੇਤੀ ਮੇਰੀ ਮਾਈ ਕੌਣ ਜਾਣ ਪੀਰ ਪਰਾਈ ਹਮ ਨਹੀਂ ਚਿੰਤ ਪਰਾਈ ਰਹਾਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਾਲਾ ਪਹਿਲਾ ਮਨਮੰਦਰ ਤਨ ਵੇਸ ਕਲੰਦਰ ਕਟਹੀ ਤੀਰਥ ਨਾਮਾ ਇਕ ਸ਼ਬਦ ਮੇਰੇ ਪ੍ਰਾਣਾਂ ਨੂੰ ਬਸਤ ਹੈ ਬੋੜ ਜਨਮ ਨਾ ਆਵਾ ਮਾਨ ਬੇਦਿਆਲ ਮਾਨ ਬੇਦਿਆਦਿਆਲ ਸੇਤੀ ਮੇਰੀ ਮਾਈ ਕੌਣ ਜਾਣ ਪੀਰ ਪਰਾਈ ਹਮ ਨਹੀਂ ਚਿੰਤ ਪਰਾਈ ਰਹਾਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ